ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਅਸੀਂ Rajvir Jawanda ਦੇ ਘਰ ਦੇ ਮੂਹਰੇ ਖੜੇ ਹਾਂ ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਘਰ ਨੂੰ ਦਿਖਾਇਆ ਜਾਵੇ। ਜਦੋਂ ਅੱਜ ਤੁਹਾਨੂੰ ਪਤਾ ਵੀ ਉਹਦਾ ਅੰਤਿਮ ਸੰਸਕਾਰ ਹੋਣਾ ਹੈ ਔਰ ਕੱਲ੍ਹ ਰਾਤ ਦੀ ਬਾਡੀ ਘਰ ਦੇ ਵਿੱਚ ਆਈ ਹੈ ਔਰ ਸਭ ਨੂੰ ਪਤਾ ਆਪਣੇ ਵੀ ਹੁਣ ਪਿੰਡ ਦੇ ਜਿਹੜੇ ਲੋਕ ਨੇ ਇਸ ਵੇਲੇ ਉਹ ਘਰੇ ਅਫਸੋਸ ਕਰਨ ਆ ਰਹੇ ਆ, ਕਿਉਂਕਿ ਸੰਸਕਾਰ ਦੀਆਂ ਤਿਆਰੀਆਂ ਜਿਹੜੀਆਂ ਹੋ ਰਹੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਵੀ ਪੁਲਿਸ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਹੈ, ਕਿਉਂਕਿ ਇਕੱਠ ਤੁਹਾਨੂੰ ਪਤਾ ਬਹੁਤ ਹੀ ਜ਼ਿਆਦਾ ਹੋਣਾ, ਕਿਉਂਕਿ ਇਸ ਹਰਮਨ ਪਿਆਰੇ ਗਾਇਕ ਨੂੰ ਹਰ ਕੋਈ ਪਿਆਰ ਕਰਨ ਵਾਲਾ, ਦੂਰੋਂ ਦੂਰੋਂ ਲੋਕ ਇੱਥੇ ਉਹਨੂੰ ਦੇਖਣ ਲਈ, ਉਹਦੇ ਅੰਤਿਮ ਦਰਸ਼ਨਾਂ ਲਈ ਆਉਣਗੇ। ਔਰ ਇਸ ਵੇਲੇ ਅਸੀਂ ਦੇਖ ਸਕਦੇ ਹਾਂ ਪਹਿਲਾਂ ਕੰਵਰ ਗਰੇਵਾਲ ਵੀ ਗਏ ਨੇ, ਫਿਰ ਕੁਲਵਿੰਦਰ ਬਿੱਲਾ, ਗੜਬੜ ਬ੍ਰਾਂਚ, ਹੋਰ ਕਈ ਕਲਾਕਾਰ ਇਸ ਵਕਤ ਘਰ ਦੇ ਅੰਦਰ ਆ, ਕਿਉਂਕਿ ਅਸੀਂ ਤੁਹਾਨੂੰ ਜਿਹੜੀ ਲਾਈਵ ਦਿਖਾ ਰਹੇ ਹਾਂ ਉਹ ਘਰ ਦੇ ਬਾਹਰੋਂ ਦਿਖਾ ਰਹੇ ਹਾਂ, ਕਿਉਂਕਿ ਪਿੰਡ ਵਾਸੀਆਂ ਦਾ ਕਹਿਣਾ ਵੀ ਆਪਾਂ ਦੂਰੋਂ ਰਹਿ ਕੇ ਹੀ ਇਸ ਵੇਲੇ, ਕਿਉਂਕਿ ਸਵੇਰੇ ਹਾਲੇ ਸਵੇਰ ਦਾ ਟਾਈਮ ਬਿਲਕੁਲ ਤੁਹਾਨੂੰ ਪਤਾ ਹੀ ਆ ਵੀ ਤਿਆਰੀਆਂ ਜਿਹੜੀਆਂ ਉਹਦੇ ਬਾਅਦ ਚੋਂ ਜਿਸ ਤਰ੍ਹਾਂ ਇੱਕ ਨਾਲ ਰਿਲੇਟਿਵ ਆਉਣਗੇ, ਜਿਸ ਤਰੀਕੇ ਨਾਲ ਲੋਕ ਆਉਂਦੇ ਜਾਣਗੇ ਔਰ ਜਿਵੇਂ ਜਿਵੇਂ ਦਰਸ਼ਨ ਉਹ ਕਰੀ ਜਾਣਗੇ ਤੋਂ ਤੋਂ ਉਹ ਜਾ ਵੀ ਰਹੇ ਆ, ਕਿਉਂਕਿ ਜਿਹੜੇ ਪ੍ਰਬੰਧ ਬਹੁਤ ਪੁਖਤਾ ਕੀਤੇ ਗਏ ਨੇ। ਕਿਉਂਕਿ ਇੱਥੇ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ, ਜੇ ਮੈਂ ਕਹਾਂ ਵੀ ਪੁਲਿਸ ਕੰਨੀਓ ਵੀ ਪੂਰੀ ਮੁਸਤੈਦੀ ਵਰਤੀ ਜਾ ਰਹੀ ਹੈ ਵੀ ਕੋਈ ਵੀ ਇਸ ਭੀੜ ਦੇ ਵਿੱਚ ਤੁਹਾਨੂੰ ਪਤਾ ਕੋਈ ਘਟਨਾ ਐਸੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕਿਉਂਕਿ ਗਮਗੀਨ ਮਾਹੌਲ ਹੈ। ਔਰ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਜਿਹੜੇ ਪਿੰਡ ਦੇ ਮੋਤਬਰ ਬੰਦੇ ਨੇ ਉਹ ਆਪਣੇ ਕੰਨੀਓ ਸਾਰੇ ਸਲਾਹ ਕਰ ਰਹੇ ਆ ਵੀ ਬੋਡੀ ਕਿਵੇਂ ਕਿੰਨੇ ਵਜੇ ਜਿਵੇਂ ਨਹਾਈ ਧੋਈ ਵੀ ਕਰਾਉਣੀ ਹੈ, ਇਸ਼ਨਾਨ ਕਰਾਉਣ ਦੇ ਬਾਅਦ ਚੋਂ ਜਿਹੜੇ ਅਗਲੇ ਕਾਰਜਕ੍ਰਮ ਹੁੰਦੇ ਉਹ ਵੀ ਕੀਤੇ ਜਾਣਗੇ। ਔਰ ਇਸ ਵੇਲੇ ਸਾਰੇ ਸਾਰਿਆਂ ਦੀ ਅੱਖ ਨਮ ਹੈ, ਕਿਉਂਕਿ ਇੱਕ ਨੌਜਵਾਨ ਦਾ ਚਲੇ ਜਾਣਾ ਭਰੀ ਜਵਾਨੀ ਦੇ ਵਿੱਚ ਬੜਾ ਹੀ ਮੰਦਭਾਗਾ। ਔਰ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਪੁਲਿਸ ਵੀ ਆਪਣੇ ਕੰਨੀਆਂ, ਕਿਉਂਕਿ ਕਈ ਜਿਹੜੇ ਗਾਇਕ ਹੋਣ, ਚਾਹੇ ਫਿਲਮ ਇੰਡਸਟਰੀ ਤੋਂ ਹੋਣ ਜਾਂ ਸੰਗੀਤ ਜਗਤ ਤੋਂ, ਕਈ ਉੱਘੀਆਂ ਸ਼ਖਸੀਅਤਾਂ, ਹੋਰ ਪੋਲੀਟੀਕਲ ਜਿਹੜੇ ਆਪਣੇ ਆਉਣ ਦੀ ਉਮੀਦ ਆ ਕਈ, ਕਿਉਂਕਿ ਕਈ ਇਸ ਵੇਲੇ ਹੋਰ ਕੁਝ ਕਹਿਣ ਨੂੰ ਸ਼ਬਦ ਮੁੱਕ ਜਾਂਦੇ ਨੇ, ਕਿਉਂਕਿ ਇਸ ਵੇਲੇ ਜੋ ਸਾਰੇ ਪਿੰਡ ਦੇ ਵਿੱਚ ਵੀ ਸੋਗ ਦੀ ਲਹਿਰ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਬੀਬੀਆਂ, ਮਾਤਾਵਾਂ, ਭੈਣਾਂ ਸਭ ਉਹਨਾਂ ਦੇ ਖੁਦ ਦੇ ਭੈਣ ਮੇਰੇ ਖਿਆਲ ਅੱਜ ਅਮਰੀਕਾ ਤੋਂ ਆਪਣੇ ਪਹੁੰਚ ਚੁੱਕੇ ਨੇ ਔਰ ਗਿਆਰਾਂ ਵਜੇ ਦਾ ਜਿਹੜਾ ਸਮਾਂ ਉਹ ਅੰਤਿਮ ਸੰਸਕਾਰ ਲਈ ਰੱਖਿਆ ਗਿਆ ਹੈ। ਔਰ ਜੇ ਮੈਂ ਕੈਮਰਾਮੈਨ ਨੂੰ ਕਹਾਂ ਵੀ ਸਾਰੇ ਪਾਸੇ ਅਹ, ਦਿਖਾਇਆ ਜਾਵੇ ਇੱਧਰ, ਅਹ, ਉਹਨਾਂ ਦੇ ਘਰ ਤੋਂ ਪਿੱਛੇ ਸਾਰੀ ਬੈਰੀਗੇਟਿੰਗ ਜਿਹੜੀ ਅਹ, ਕੀਤੀ ਜਾ ਚੁੱਕੀ ਆ ਔਰ ਦੋਨੇ ਪਾਸੇ ਹੀ, ਕਿਉਂਕਿ ਕਿਸੇ ਨੂੰ ਵੀ ਅਹ, ਗੱਡੀ, ਕੋਈ ਵਾਹੀਕਲ ਕਿਸੇ ਵੀ ਤਰ੍ਹਾਂ ਦਾ, ਚਾਹੇ ਮੋਟਰਸਾਈਕਲ, ਕੁਝ ਵੀ ਅਹ, ਇੱਥੇ ਆਉਣ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਅਹ, ਤੁਹਾਨੂੰ ਪਤਾ ਇਕੱਠ ਇੰਨਾ ਕੁ ਜ਼ਿਆਦਾ ਇੱਥੇ ਅਹ, ਮਤਲਬ ਹੋ ਜਾਏਗਾ ਵੀ ਤੁਸੀਂ ਅਹ, ਸੋਚ ਸਕਦੇ ਹੋ, ਕਿਉਂਕਿ ਹਰਮਨ ਪਿਆਰਾ ਗਾਇਕ ਨੌਜਵਾਨ ਇੱਕ ਜਿਹੜਾ ਅਹ, ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਇੱਕ ਪਿਛਲੇ ਕਈ ਦਿਨਾਂ ਤੋਂ ਜਿਹੜੀ ਇਹ ਅਹ, ਮੌਤ ਦੀ ਲੜਾਈ ਨਾਲ ਆਪਣੇ ਨਾਲ ਕਹਿੰਦੇ ਹੁੰਦੇ ਆ ਵੀ ਲੜ ਰਿਹਾ ਸੀਗਾ। ਔਰ ਜੇ ਆਪਾਂ ਗੱਲ ਕੀਤੀ ਜਾਵੇ ਅਹ, ਪਿਛਲੇ ਅੱਠ ਨੌਂ ਦਿਨਾਂ ਤੋਂ ਪੂਰੀ ਅਹ, ਜਿਹੜੀ ਡਾਕਟਰਾਂ ਨੇ ਆਪਣੀ ਵਾਹ ਲਾਈ, ਪਰ ਅਹ, ਕਹਿੰਦੇ ਹੁੰਦੇ ਆ ਵੀ ਇਹ ਅਨ- ਅਣਹੋਣੀ ਹੋਣੀ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਔਰ ਇਸੇ ਤਰੀਕੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਜਿਹੜੇ ਪਿੰਡ ਦੇ ਲੋਕਲ ਵਸਨੀਕ ਨੇ, ਉਹ ਆਉਂਦੇ ਨੇ, ਦਰਸ਼ਨ ਕਰਦੇ ਨੇ, ਅੰਦਰ ਬਹਿੰਦੇ ਨੇ, ਔਰ ਜਿਹੜੇ ਬਾਹਰੋਂ ਅਹ, ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ ਜਿਹੜੀਆਂ ਆਉਂਦੀਆਂ ਨੇ, ਉਹ ਦਰਸ਼ਨ ਕਰਕੇ ਫਿਰ ਆਪਣਾ ਬਾਹਰ, ਕਿਉਂਕਿ ਇੱਥੇ ਸਾਰੇ ਘਰਾਂ ਦੇ ਵਿੱਚ ਜਿੰਨੇ ਵੀ ਇੱਥੇ ਘਰ ਨੇ, ਸਭ ਨੇ ਆਪਣੇ ਕੰਨੀਓਂ ਪੁਖਤਾ ਪ੍ਰਬੰਧ ਕੀਤੇ ਹੋਏ ਆ। ਕਿਸੇ ਦੇ ਘਰ ਦੇ ਵਿੱਚ ਵੀ ਤੁਸੀਂ ਅਹ, ਜਾ ਕੇ ਬੈਠ ਸਕਦੇ ਹੋ, ਕਿਉਂਕਿ ਆਲੇ ਦੁਆਲੇ ਅਹ, ਪਿਆਰ ਹੀ ਉਹਦਾ ਇੰਨਾ ਸੀ ਔਰ ਸਭ ਨੇ ਆਪਣੇ ਘਰੇ ਜਗ੍ਹਾ ਦਿੱਤੀ ਹੋਈ ਹੈ ਵੀ ਕੋਈ ਵੀ ਕਿਤੇ ਵੀ ਆ ਕੇ ਬੈਠ ਸਕਦਾ। ਔਰ ਅਗਲੀ ਅਪਡੇਟ ਦੇ ਨਾਲ ਤੁਹਾਡੇ ਫਿਰ ਤੁਹਾਡੇ ਨਾਲ ਰੂਬਰੂ ਹੋਵਾਂਗੇ। ਸੋ ਫਿਲਹਾਲ ਦੇ ਲਈ ਇੰਨਾ। ਤੁਸੀਂ ਦੇਖ ਸਕਦੇ ਹੋ ਵੀ ਇਸ ਵੇਲੇ ਪੁਲਿਸ ਦੇ ਜਿੰਨੇ ਵੀ ਵੱਡੇ ਅਫਸਰ ਆ, ਡੀਐਸਪੀ, ਐਸਪੀ, ਐਸਐਸਪੀ ਸਾਹਿਬ ਖੁਦ ਇੱਥੇ ਆਏ ਨੇ ਔਰ ਚੰਡੀਗੜ੍ਹ ਤੋਂ ਵੀ ਕੁਝ ਆਫੀਸਰ ਇੱਥੇ ਅਹ, ਆਏ ਨੇ। ਸ਼ਾਇਦ ਅਹ, ਚੰਡੀਗੜ੍ਹੋਂ ਵੀ ਕੁਝ ਲੋਕ ਇੱਥੇ ਜ਼ਰੂਰ ਅੰਤਿਮ ਯਾਤਰਾ ਦੇ ਵਿੱਚ ਉਹਨਾਂ ਦੀ ਸ਼ਾਮਲ ਹੋਣਗੇ।